ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਅੱਜ ਦੇ ਪੀਸੀ ਤੋਂ ਲਈ ਵੈਲਕਮ ਤੁਸੀਂ ਟਾਈਮ ਕੱਢ ਕੇ ਆਇਓ ਤੁਹਾਡਾ ਧੰਨਵਾਦ ਮੈਂ ਤੁਹਾਡੇ ਨਾਲ ਅਤੇ ਤੁਹਾਡੇ ਰਾਈ ਅੱਜ ਤੁਸੀਂ ਸਾਰਿਆਂ ਨੇ ਸੋਸ਼ਲ ਮੀਡੀਆ ਤੇ ਦੇਖਿਆ ਟੀਵੀ ਚੈਨਲਾਂ ਤੇ ਦੇਖਿਆ ਸਾਡੇ ਪੰਜਾਬ ਦੇ ਮਾਨਯੋਗ ਗਵਰਨਰ ਸਾਹਿਬ ਉਹਨਾਂ ਨੇ ਨਸ਼ਿਆਂ ਦੇ ਵਿਰੋਧ ਇੱਕ ਜੱਤ ਦਾ ਜਿਹੜੀ ਫੋਜਪੁਰ ਦੇ ਵਿੱਚ ਸ਼ੁਰੂ ਕੀਤੀ ਹੈ ਸਾਡੀ ਸਰਕਾਰ ਨੇ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਰਿਵਾਲ ਜੀ ਦੇ ਆਦੇਸ਼ ਦੇ ਉੱਤੇ ਜਿਹੜੀ ਪਿਛਲੇ ਸਾਲ ਚੋਧ ਨਸ਼ਿਆਂ ਦੇ ਵਿਰੁੱਧ ਪੰਜਾਬ ਦੇ ਵਿੱਚ ਮੈਮ ਸ਼ੁਰੂ ਕੀਤੀ ਸੀਗੀ ਉਹਦੇ ਦੂਜੇ ਪੜਾਅ ਦੇ ਵਿੱਚ ਪੰਜਾਬ ਦੇ ਕੋਨੇ-ਕੋਨੇ ਦੇ ਵਿੱਚ ਸਰਕਾਰ ਵੱਲੋਂ ਸਾਡੀ ਪਾਰਟੀ ਵੱਲੋਂ ਨਸ਼ਿਆਂ ਦੇ ਖਿਲਾਫ ਜੱਤ ਦਾ ਜਿਹੜੀਆਂ ਕੱਡੀਆਂ ਜਾਦੀਆਂ ਤੇ ਮੈਨੂੰ ਲੱਗਦਾ ਕਿ ਗੋਦਨ ਸਿੰਘ ਸਾਹਿਬ ਨੇ ਇਹ ਦੇਖ ਕੇ ਕਾਲੇ ਪੰਨੇ ਦੇ ਵਿੱਚ ਆਪਣੀ ਜੱਤ ਦਾ ਜਿਹੜੀ ਸ਼ੁਰੂ ਕੀਤੀ ਹੈ ਅਸੀਂ ਜੱਤ ਦਾ ਦੇ ਖਿਲਾਫ ਨਹੀਂ ਗੇ ਅਸੀਂ ਇਹ ਚਾਹੁੰਦੇ ਪੰਜਾਬ ਦਾ ਹਰ ਬੰਦਾ ਨਸ਼ਿਆਂ ਦੇ ਬਦਉ ਉੱਠੇ ਹਰ ਬੰਦਾ ਇਸ ਮਿਹਨਤ ਦੇ ਵਿੱਚ ਹਿੱਸਾ ਲਵੇ ਪਰ ਮਹਿਮਾਨ ਰੋਗ ਗੁਰਨਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਅੱਜ ਜਦੋਂ ਤੁਸੀਂ ਜੱਤ ਦਾ ਸ਼ੁਰੂ ਕੀਤੀ ਤੁਸੀਂ ਉਹਨਾਂ ਲੋਕਾਂ ਨੂੰ ਨਾਮ ਲੈ ਕੇ ਯਾਤਰਾ ਸ਼ੁਰੂ ਕੀਤੀ ਜਿਹੜੇ ਲੋਕ 207 ਤੋਂ ਲੈ ਕੇ 17 ਤੱਕ ਪੰਜਾਬ ਦੇ ਇਤਿਹਾਸ ਕਰਦੇ ਵੇ ਤੇ ਉਹਨਾਂ ਦੇ ਰਾਜ ਦੇ ਵਿੱਚ ਇਹ ਨਸ਼ਿਆਂ ਦਾ ਹੜ ਜੜ ਇਹ ਨਸ਼ਿਆਂ ਦੀ ਆਮਦ ਜਿਹੜੀ ਹੈ ਉਹ ਸਮੇਂ ਸ਼ੁਰੂ ਹੋਈ ਗੋਨਦਾ ਸਾਹਿਬ ਤੁਹਾਡੇ ਨਾਲ ਅੱਜ ਸਦਾ ਸੁਖਬੀਰ ਸਿੰਘ ਬਾਦਲ ਬੈਠੇ ਸੀਗੇ ਪੰਜਾਬ ਬੀਜੇਪੀ ਦੇ ਐਕਟਿੰਗ ਪ੍ਰਧਾਨ ਅਸ਼ਵਨੀ ਸ਼ਰਮਾ ਜੀ ਬੈਠੇ ਸੀਗੇ ਸਭ ਤੁਸੀਂ ਜਤਰਾ ਸ਼ੁਰੂ ਕਰਨ ਤੋਂ ਪਹਿਲਾਂ ਇਹ ਡੰਗਾਈ ਦੇ ਨਾਲ ਜਾਂਚ ਕਰ ਲੈਣੀ ਸੀ ਕਿ ਪੰਜ ਦਰਿਆਵਾਂ ਦੀ ਧਰਤੀ ਦੇ ਉੱਤੇ ਇਹ ਜਿਹੜਾ ਛੇਵਾਂ ਦਰਿਆ ਨਸ਼ਿਆਂ ਦਾ ਆਇਆ ਇਹ ਕੌਣ ਲੈ ਲੋਕ ਲੈ ਕੇ ਆਏ ਇਹ ਉਹ ਸਰਕਾਰ ਦੇ ਵਿੱਚ ਆਏ ਕਾਲੀ ਬੀਜੇਪੀ ਸਰਕਾਰ ਦੇ ਵਿੱਚ ਆਏ ਉਹ ਪੰਜਾਬ ਦੇ ਹਜ਼ਾਰਾਂ ਮੁੰਡਿਆਂ ਨੂੰ ਨਸ਼ਿਆਂ ਦੇ ਵਿੱਚ ਇਹਨਾਂ ਨੇ ਡੋਪ ਦਿੱਤਾ ਆਜੋ ਪਤਾ ਦੀ ਕਿਹੜੇ ਮੂਹ ਦੇ ਨਾਲ ਪਹਾੜ ਦੇ ਨਾਲ ਫਿਰੋਜ਼ਪੁਰ ਦੇ ਵਿੱਚ ਬੈਠੇ ਸੀਗੇ ਗਵਨ ਸਾਹਿਬ ਇਹੀ ਲੋਕ ਨੇ ਜਿਨ੍ਹਾਂ ਨੇ ਪੰਜਾਬ ਨੂੰ ਨਸ਼ੇ ਦੇ ਵਿੱਚ ਧੱਕਿਆ ਇਹ ਲੋਕ ਹੈ ਜਿਨ੍ਹਾਂ ਨੇ ਰਾਜ ਚ ਚਿੱਟਾ ਵੇਚਦਾ ਰਿਆ ਆਦੇ ਲੋਕੀ ਕਰਦੇ ਅੱਜੇ ਲੋਕ ਤੁਹਾਡੇ ਨਾਲ ਤੁਰੇ ਫਿਰਦੇ ਆ ਸਾਨੂੰ ਬੜਾ ਦੁੱਖ ਹੋਇਆ ਇਸ ਗੱਲ ਨਾਲ ਹਾਂ ਤੁਸੀਂ ਜੱਤ ਦਾ ਕਰੋ ਡੰਗਾਈ ਦੇ ਨਾਲ ਪਤਾ ਲਓ ਕਿ ਕਿਹੜੇ ਲੋਕ ਉਸ ਸਮੇਂ ਵੀ ਨਸ਼ਿਆਂ ਦੇ ਖਿਲਾਫ ਲੜਦੇ ਦੇ ਅੱਜ ਵੀ ਨਸ਼ਿਆਂ ਦੇ ਖਿਲਾਫ ਲੜਦੇ ਆ ਉਹਨੇ ਨੋਕਾ ਨੋ ਨਾਲ ਲੋਕ ਉਹਨਾਂ ਸਾਬ ਬਹੁਤ ਲੋਕ ਦੇ ਬਹੁਤ ਸਨ ਸਮਾ ਨੇ ਬਹੁਤ ਐਨਜੀਓ ਨੇ ਆਮ ਆਦਮੀ ਪਾਰਟੀ 6 ਸਾਲ ਦੀ ਲੱਗੀ ਹੈ ਜਦੋਂ ਦੀ ਸਰਕਾਰ ਦੇ ਵਿੱਚ ਆਈ ਹੈ ਸਾਨੂੰ ਸਭ ਤੋਂ ਵੱਡਾ ਚੈਲੰਜ ਜਿਹੜਾ ਮਿਲਿਆ ਉਹ ਨਸ਼ਿਆਂ ਨੂੰ ਖਤਮ ਕਰਦਾ ਹੈ ਗੈਂਗਸਟਰਾਂ ਨੂੰ ਖਤਮ ਕਰਦਾ ਪਤਾ ਜਿਹੜੇ ਤੁਸੀਂ ਅੱਜ ਨਾਲ ਭਾਇ ਸੀਗੇ ਇਹਨਾਂ ਨੇ ਇਹਨਾਂ ਦੇ ਪੰਜਾਬ ਡੋਬਿਆ ਗਵਰਨਰ ਸਾਹਿਬ ਤੁਸੀਂ ਬਖਲਾੜ ਦੇ ਵਿੱਚ ਆ ਕੇ ਕਾਲੀ ਦੇ ਵਿੱਚ ਆ ਕੇ ਅੱਜ ਜਤਰਾ ਸ਼ੁਰੂ ਕੀਤੀ ਬਾਅਦ ਜਤਰਾ ਦੇ ਵਿੱਚ ਤੁਸੀਂ ਉਹਨਾਂ ਬੰਦਿਆਂ ਨੂੰ ਲੈ ਕੇ ਜਿਹੜੇ ਬੰਦੇ ਪੰਜਾਬ ਦੇ ਵਿੱਚ ਨਸ਼ਾ ਦੇਉਂਦੇ ਦੋਸ਼ੀ ਐ ਜਿਨ੍ਹਾਂ ਦੀ ਸਰਕਾਰ ਦੋਸ਼ੀ ਐ ਜਿਹੜੇ ਕੱਲੀ ਦਲ ਤੇ ਭਾਜਪੀ ਨੇ ਪੰਜਾਬ ਦੇ ਵਿੱਚ ਉਦੋਂ ਨਸ਼ੇ ਲਿਆਂਦੇ ਅੱਜ ਉਹ ਕਿਹੜੇ ਮੂੰਹ ਦੇ ਨਾਲ ਤੁਹਾਡੇ ਨਾਲ ਬੈਠੇ ਆ ਤੇ ਤੁਸੀਂ ਉਹਨਾਂ ਨੂੰ ਕਿਸ ਤਰ੍ਹਾਂ ਜਿਹੜਾ ਉਹ ਆਪਣੇ ਨਾਲ ਬਿਠਾਇਆ ਪੰਜਾਬ ਦੇ ਲੋਕ ਇਹ ਜਨਣਾ ਚਾਹੁੰਦੇ ਆ ਕੋਣ ਸਾਹਿਬ ਤੁਸੀਂ ਪਹਿਲਾਂ ਇਹ ਤਾਂ ਪਤਾ ਕਰ ਲੋ ਇਹ ਪਤਾ ਤਾਂ ਕਰੋ ਪੰਜਾਬ ਦੇ ਵਿੱਚ ਫੇਰ ਜਾਓ ਨਿਕਲੋ ਆਓ ਸਾਡੇ ਨਾਲ ਆਓ ਕੋਈ ਗੱਲ ਨਹੀਂ ਅਸੀਂ ਵੀ ਲੱਗੇ ਆ ਤੁਸੀਂ ਲੱਗ ਜਾਓ ਕੋਈ ਗੱਲ ਨਹੀਂ ਸਾਨੂੰ ਤਰਾਜ ਦੀ ਬਸ ਹਾਂ ਤੁਸੀਂ ਤੁਹਾਡੀ ਜੱਟਾਂ ਜੋ ਅੱਜ ਪੋਲਿਟਿਕਸ ਦੀ ਜਿਹੜੀ ਸਮੈਲ ਆਦੀ ਸੀਗੀ ਲੱਗਦਾ ਸੀਗਾ ਕਿ ਜਿੱਦਾਂ ਇੱਕ ਪੋਲਿਟੀਕਲ ਮੰਤਬ ਦੇ ਨਾਲ ਤੁਸੀਂ ਇਹ ਜੱਤ ਦਾ ਜਿਹੜੀ ਸ਼ੁਰੂ ਕੀਤੀ ਐ ਮੇਰੀ ਤੁਹਾਨੂੰ ਬੇਨਤੀ ਐ ਪਹਿਲੇ ਗਵੰਦਰ ਸਾਹਿਬ ਵੀ ਬਹੁਤ ਕਾਹੇ ਪੈਂਦੇ ਸੀਗੇ ਤੁਸੀਂ ਸਰ ਇਹ ਕਾਲੇ ਬੰਦੇ ਵਿੱਚ ਉਹਨਾਂ ਤਾਕਤਾਂ ਨੂੰ ਫੇਰ ਅੱਗੇ ਨਾ ਲਾਓ ਉਹਨਾਂ ਤਾਕਤਾਂ ਨੂੰ ਹਵਾ ਦੇ ਦਿਓ ਜਿਨ੍ਹਾਂ ਤਾਕਤਾਂ ਨੇ ਪੰਜਾਬ ਡੋਬਿਆ ਗਵੰਦਰ ਸਾਹਿਬ ਤੁਹਾਡਾ ਕਾਲਾ ਪੰਜੜਾ ਉਹ ਇਹਨਾਂ ਤਾਕਤਾਂ ਨੂੰ ਦੁਬਾਰਾ ਬੜਾਵਾ ਦੇਊਗਾ ਜੇ ਤੁਸੀਂ ਇਹਨਾਂ ਨੂੰ ਨਾਲ ਲੈ ਕੇ ਚੱਲੋਗੇ ਤੇ ਕੀ ਕਹੋਗੇ ਗਵੰਦਰ ਸਾਹਿਬ ਪੰਜਾਬ ਦੇ ਲੋਕਾਂ ਨੂੰ ਕਿ ਨਸ਼ੇ ਕੌਣ ਲੈ ਕੇ ਆਇਆ ਕੀ ਕਹੋਗੇ ਚਿੱਟਾ ਕਿੱਥੋਂ ਆਇਆ ਸੀਗਾ ਕੀ ਕਹੋਗੇ ਕੀ ਦੱਸੋਗੇ ਛੇਵਾ ਦਰਿਆ ਨਸ਼ਿਆਂ ਦਾ ਕਿਦੋਂ ਵਗਿਆ ਸੀਗਾ ਜਦੋਂ ਇਹ ਤੁਹਾਡੇ ਚਾਰ ਸਵੇਰੇ ਇਧਰ ਸੁਖਵੀਰ ਬਾਦਲ ਇਧਰ ਅਸ਼ੋਕੀ ਛੜੂਆ ਬੈਠੇ ਹੋਣਗੇ ਤਸਾਦਾ ਪੱਕੀ ਕਹਾਂ ਲੋਕਾਂ ਨੂੰ ਕੀ ਕਵਾਂਗੇ ਸੋ ਮੇਰੀ ਗੰਦੋ ਸਾਹਿਬ ਤੁਹਾਨੂੰ ਬੇਨਤੀ ਹੈ ਮੈਨੂੰ ਤੁਹਾਡੀ ਜੱਤ ਦਾ ਤੇ ਕੋਈ ਉਹ ਤਲਾਸ਼ ਨਹੀਂ ਹੈ ਪਰ ਮੈਨੂੰ ਇਤਲਾਹ ਦੇ ਕੇ ਜਿਹੜੇ ਲੋਕ ਤੁਹਾਡੇ ਨਾਲ ਤੁਰੇ ਫਿਰਦੇ ਆ ਜਿਨ੍ਹਾਂ ਨੂੰ ਅੱਜ ਤੁਸੀਂ ਆਪਣੇ ਨਾਲ ਲੈ ਕੇ ਜੱਤ ਦਾ ਸ਼ੁਰੂ ਕੀਤੀ ਹੈ ਇਸ ਸਾਲ ਬੜਾ ਨਿੰਦਨਯੋਗ ਕਾਰਵਾਈ ਅੱਜ ਤੁਸੀਂ ਕੀਤੀ ਹੈ ਕਿ ਜਿਹੜੇ ਬੰਦਿਆਂ ਦੇ ਉੱਤੇ ਦੋਸ਼ ਲੱਗਦੇ ਦੇ ਜਿਹੜੇ ਬੰਦਿਆਂ ਦੀ 10 ਸਾਲ ਬਾਅਦ ਸਰਕਾਰ ਗਈ ਤਾਨੂੰ ਚੇਤਾ ਨਹੀਂ ਹੋਣਾ ਕਿ ਉਸ ਸਮੇਂ ਸਰਕਾਰ ਜਿਹੜੀ ਜਦੋਂ ਕਾਂਗਰਸ ਦੀ ਆਈ ਸਤਾਵਾਂ ਚ ਉਦੋਂ ਕੈਪਟਨ ਮਨਿੰਦਰ ਸਿੰਘ ਨੇ ਇਹੀ ਕਿਹਾ ਸੀਗਾ ਕਿ ਮੈਂ ਨਸ਼ੇ ਵਾਲਿਆਂ ਦਾ ਆਵਾਜ਼ ਖਤਮ ਕਰੂੰਗਾ ਇਸੇ ਨਾਅਰੇ ਤੇ ਸਰਕਾਰ ਆਈ ਸੀ ਸਰ ਸੁਖਬੀਰ ਬਾਦਲ ਹੋਣੀ ਉਦੋਂ ਜਿਹੜੇ ਡਿਪਟੀ ਸੀਐਮ ਸੀਗੇ ਪੰਜਾਬ ਦੇ ਉਹਨਾਂ ਦੇ ਫਾਜ਼ਲ ਸਾਹਿਬ ਸਰਦਾਪਕਾਸ਼ ਸਿੰਘ ਬਾਦਲ ਜੀ ਉਸ ਸਮੇਂ ਚੀਫ ਮਿਨਿਸਟਰ ਸੀਗੇ ਤੇ ਇਹ ਭਾਜਪੀ ਦੇ ਕਈ ਮੰਤਰੀ ਉਸ ਕੈਬਨਟ ਦੇ ਵਿੱਚ ਸਨ ਇਸ ਕਰਕੇ ਪੰਜਾਬ ਦੇ ਲੋਕਾਂ ਨੇ ਇਹਨਾਂ ਨੂੰ ਰੱਦ ਹੋਣ ਦਾ ਇਸ ਕਰਕੇ ਕੀਤਾ ਹੈ ਕਿ ਇਹ ਨਸ਼ਿਆਂ ਦਾ ਛੇਵਾਂ ਦਰਿਆ ਲਿਆਉਣ ਵਾਲੇ ਆ। ਉਹ ਅੱਜ ਤੁਸੀਂ ਉਹਨਾਂ ਨੂੰ ਨਾਮ ਲੈ ਕੇ ਜੱਤ ਦਾ ਕਰ ਰਹੇ ਹੋ। ਇਹ ਇਹ ਗਵਰਨਰ ਸਾਹਿਬ ਤੁਸੀਂ ਸਾਡੇ ਸੂਬੇ ਦੇ ਗਵਰਨਰ ਦੇ ਮੇਰੀ ਤੁਹਾਨੂੰ ਬੇਨਤੀ ਹੈ ਕਿ ਚੰਗਿਆ ਲੋਕਾਂ ਨੂੰ ਨਾਮ ਲੈ ਕੇ ਆਪਣੀ ਜੱਤ ਦਾ ਕਰੋ। ਉਹਨਾਂ ਲੋਕਾਂ ਨੂੰ ਨਾਮ ਲੈ ਕੇ ਆਪਣੀ ਜੱਤ ਦਾ ਕਰੋ। ਜਿਹੜੇ ਲੋਕ ਨਸ਼ਿਆਂ ਦੇ ਵਿਰੁੱਧ ਸਹੀ ਮੈਦਾਨ ਵਿੱਚ ਲੜਦੇ ਆ ਜਿਹੜੇ ਲੋਕ ਨਸ਼ੇ ਲੈ ਕੇ ਆਏ ਆ ਇਹਨਾਂ ਲੋਕਾਂ ਨੂੰ ਨਾਲ ਲਜਾਣ ਦਾ ਜਿਹੜਾ ਇਹ ਤਾਕਤਾਂ ਇਹ ਨਸ਼ੇ ਦੇ ਸਦਾਗਰ ਇਹ ਨਸ਼ੇ 10 ਸਾਲ ਨਸ਼ਿਆਂ ਦਾ ਸੇਵਾ ਦਾ دریا ਵਗਾਉਣ ਵਾਲੇ ਲੋਕ ਜਿਹੜੇ ਆ ਇਹ ਦਵਾਧਾ ਜਿਹੜਾ ਤੁਸੀਂ ਲੋਕਾਂ ਨੂੰ ਦਿਖਾ ਰਹੇ ਹੋ ਜਦ ਨਾਲ ਨਾਲ ਦੱਸੀ ਜਾਇਆ ਕਦੇ ਵੀ ਐ ਹੋਈ ਨਹੀਂ ਜਿਨ੍ਹਾਂ ਨੇ ਨਸ਼ੇ ਲਿਆਂਦੇ ਸੀਗੇ ਥੋੜਾ ਜਾਥੇ ਐ ਵੀ ਕਰਦਿਆ ਕਦੇ ਕਿ ਐ ਹੋਈ ਆ ਕਦੇ ਸਾਹ ਨਾਲ ਦੱਸਿਆ ਵੀ ਕਦੇ ਕਿਆ ਹੋਈ ਨਹੀਂ ਜੀ ਆ ਮੈਂ ਤੁਹਾਡੇ ਸਾਹਮਣੇ ਲੈ ਕੇ ਆ ਲੋਕਾਂ ਨੂੰ ਲੱਗੇ ਵੀ ਗੋندر ਸਾਹਿਬ ਕਿੰਨਾ ਵਧੀਆ ਕੰਮ ਕਰ ਰਹੇ ਆ ਸੋ ਮੇਰੀ ਤੁਹਾਨੂੰ ਬੇਨਤੀ ਆ ਗੋندر ਸਾਹਿਬ ਕਾਹਲੇ ਪੰਚ ਇਹਨਾਂ ਤੱਤਾਂ ਨੂੰ ਜਿਹੜਾ ਨਾਦਵਾ ਦਾ ਲੋਕਾਂ ਦੇ ਦਰਸ਼ਨ ਕਰਾ ਲੋਕਾਂ ਨੇ ਬੜਾ ਔਖਾ ਇਹਨਾਂ ਨੂੰ ਕਦੋਂ ਲਾਇਆ ਜੀ ਲੋਕਾਂ ਨੇ ਬਹੁਤ ਔਖਾ ਘਰੀ ਪਾਇਆ ਇਹਨਾਂ ਨੂੰ ਕੋਈ ਦੁਬਾਰਾ ਇਹਨਾਂ ਨੂੰ ਨਾਮ ਖੜ ਕੇ ਪੰਜਾਬ ਨੂੰ ਫੇਰ ਕਿਤੇ ਗਲਤ ਦਾ ਇਹਨਾਂ ਪਾ ਦਿਓ ਮੈਂ ਤੁਹਾਨੂੰ ਬਸ ਇਹ ਬੇਨਤੀ ਕਰਨੀ ਸੀ ਮੀਡੀਆ ਦੇ ਲਈ ਦਾ ਕੋਈ ਗੱਲ ਨਹੀਂ ਤਾਲਮਕ ਚੇਤੇ ਕਈ ਹੋਰ ਵੀ ਹੋ ਸਕਦੇ ਆ ਮੈਂ ਤਾਂ ਕਹਿੰਦਾ ਤਾਲਮਕ ਚੇਤੇ ਜਾਂ ਕੋਈ ਜਾਵੇ ਉਹ ਘਟ ਘਟ ਉਹ ਤੇ ਖੜੋ ਜਿਹੜੇ ਜਿਹੜੇ ਸਭ ਮੈਂ ਦੇਖੋ ਮੇਰੀ ਗੱਲ ਸੁਣੋ ਮੈਂ ਤਾਂ ਕਹਿ ਰਿਹਾ ਗਵਰਨਰ ਸਾਹਿਬ ਕਾਲੀ ਤੇ ਬੀਜੇਪੀ ਵਾਲੇ ਇਹਨਾਂ ਦੇ ਰਾਤ ਚ ਨਸ਼ਿਆ ਹੈ ਇਹਨਾਂ ਤੋਂ ਬਿਨਾ ਜੇ ਤੁਹਾਡੇ ਕੋਈ ਜਾਂਦਾ ਹੋਰ ਵੀ ਨਾਲ ਲੈ ਜਾਓ ਸਾਨੂੰ ਕੀ ਤਵਾਜ ਅਸੀਂ ਤੇ ਕਹਿੰਦੇ ਗੱਲ ਅਸੀਂ ਕਹਿੰਦੇ ਆ ਕਿ ਤੁਸੀਂ ਜਾਂ ਇਹਨਾਂ ਨੂੰ ਕਿਉਂ ਖੜਦੇ ਹੋ ਇਹ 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 ਨਾਲ ਖੜਨ ਵਾਲੇ ਆ ਜਾਵੇ ਥੋੜਾ ਹੱਥ ਹੈ ਕਰਦਾ ਕਰੋ ਇੱਧਰ ਥੋੜਾ ਅਸ਼ਵੀ ਸਦਵੇਂ ਆ ਲੈ ਇਧਰ ਸੰਗਬੀਰ ਬਾਦਲਾਲ ਕਾ ਬਿੱਖੇ ਦੇ ਜੀ ਉੱਥੇ ਹੋ ਕਈ ਲੋਕ ਹੋਣਗੇ ਕਈ ਲੋਕ ਉਹਨਾਂ ਦੀ ਜਾਤਾਂ ਜਾਣਗੇ ਕਈ ਕਈ ਲੋਕ ਜਿਹੜੇ ਸਮਾਜ ਸੇਵੀ ਨੇ ਸਾਧੂ ਨੇ ਸੰਤ ਨੇ ਕਈ ਲੋਕ ਜਾਣ ਜਾਣ ਜਾਣਾ ਚਾਹੀਦਾ ਪਰ ਆ ਜਿਹੜੀਆਂ ਮੂਰਤੀਆਂ ਤੁਸੀਂ ਨਾਲ ਭਾਈਆਂ ਜਿਨ੍ਹਾਂ ਨੇ ਪੰਜਾਬ ਦਾ ਸਤਿਆਨਾਸ਼ ਕਰਤਾ ਗੁਰਮਤਿ ਸਾਹਿਬ ਜਿਨ੍ਹਾਂ ਨੇ ਨਸ਼ੇ ਲਿਆਂਦੇ ਹੱਥ ਜੋੜ ਕੇ ਬੇਨਤੀ ਜੇ ਨਾਇਕਾ ਕਰੋ ਕੋਣ ਸਾਹਿਬ ਸਿਆਸਤ ਨਾ ਇਦਾਂ ਦੀ ਸਿਆਸਤ ਕਰੋ ਪੰਜਾਬ ਦਾ ਬਹੁਤ ਨੁਕਸਾਨ ਹੋ ਜਾਣਾ ਬਸ ਬੇ ਕਹਿਣਾ